ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੱਧ ਤੋਂ ਵੱਧ ਪਿਆਰ ਦੇਣਾ, ਲਾਈਕ ਤੇ ਸ਼ੇਅਰ ਵੀ ਕਰਨਾ। ਆਓ ਜੀ, ਇਸੇ ਤਰ੍ਹਾਂ ਅਸੀਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਹ ਕਹਾਣੀ ਹੈ ਕਾਂ ਤੇ ਘੁੱਗੀ ਦੀ। ਕੱਲ੍ਹ ਵਾਲੀ ਕਹਾਣੀ ਦਾ ਪਾਰਟ 2, ਭਾਗ ਦੂਜਾ, ਕਾਂ ਤੇ ਘੁੱਗੀ ਦੀ ਕਹਾਣੀ। ਜੰਗਲ ਵਿੱਚ ਰੁੱਤਾਂ ਬਦਲਦੀਆਂ ਰਹਿੰਦੀਆਂ ਸਨ। ਕਦੇ ਬਸੰਤ ਤੇ ਕਦੇ ਫੁੱਲ ਖਿੜਦੇ, ਕਦੇ ਗਰਮੀ ਦੀ ਤਪਸ਼ ਪੰਛੀਆਂ ਨੂੰ ਛਾਂ ਲੱਭਣ ਲਈ ਮਜਬੂਰ ਕਰ ਦਿੰਦੀਆਂ। ਕਾਂ ਤੇ ਘੁੱਗੀ ਨੇ ਹਰ ਰੁੱਤ ਵਿੱਚ ਇਕੱਠੇ ਰਹਿ ਕੇ ਆਪਣੇ ਰਿਸ਼ਤੇ ਨੂੰ ਹੋਰ ਮਜ਼ਬੂਤ ਬਣਾਇਆ। ਪਰ ਜੀਵਨ ਵਿੱਚ ਹਮੇਸ਼ਾ ਖੁਸ਼ੀਆਂ ਹੀ ਨਹੀਂ ਹੁੰਦੀਆਂ। ਕਈ ਵਾਰ ਮੁਸੀਬਤਾਂ ਅਜਿਹੀਆਂ ਆਉਂਦੀਆਂ ਹਨ ਜੋ ਸੱਚੀ ਦੋਸਤੀ ਤੇ ਹਿੰਮਤ ਦੀ ਪਰਖ ਕਰਦੀਆਂ ਹਨ। ਇੱਕ ਦਿਨ ਜੰਗਲ ਵਿੱਚ ਉਹੀ ਸ਼ਿਕਾਰੀ ਦੁਬਾਰਾ ਆਇਆ। ਇਸ ਵਾਰ ਉਹ ਬਹੁਤ ਵੱਡਾ ਜਾਲ ਲੈ ਕੇ ਆਇਆ ਸੀ। ਉਸ ਨੇ ਸੋਚਿਆ, ਪਿਛਲੀ ਵਾਰ ਕੁਝ ਹੀ ਪੰਛੀ ਫਸੇ ਸਨ, ਇਸ ਵਾਰ ਮੈਂ ਪੂਰਾ ਝੁੰਡ ਫਸਾਵਾਂਗਾ। ਉਸ ਨੇ ਇੱਕ ਵੱਡੇ ਰੁੱਖ ਹੇਠਾਂ ਦਾਣਾ ਛਿੜਕਿਆ ਤੇ ਜਾਲ ਫੈਲਾ ਦਿੱਤਾ। ਪੰਛੀਆਂ ਦਾ ਇੱਕ ਵੱਡਾ ਸਮੂਹ ਖਾਣ ਦੀ ਲਾਲਚ ਵਿੱਚ ਉੱਥੇ ਉਤਰਨ ਲੱਗਾ। ਘੁੱਗੀ ਨੇ ਦੂਰੋਂ ਇਹ ਨਜ਼ਾਰਾ ਵੇਖਿਆ। ਉਹ ਤੁਰੰਤ ਉੱਡ ਕੇ ਕਾਂ ਨੂੰ ਬੁਲਾਉਂਦੀ ਹੈ, "ਕਾਂ ਭਰਾ, ਜਲਦੀ ਆ, ਇਹ ਜਾਲ ਹੈ, ਸਾਡੇ ਸਾਥੀ ਮੁਸੀਬਤ ਵਿੱਚ ਫਸ ਜਾਣਗੇ।" ਕਾਂ ਬੜੀ ਤੇਜ਼ੀ ਨਾਲ ਉੱਡ ਕੇ ਆਇਆ ਅਤੇ ਉੱਚੀ ਆਵਾਜ਼ ਵਿੱਚ ਚੀਕਿਆ, "ਨਾ ਉਤਰੋ, ਨਾ ਉਤਰੋ, ਇਹ ਜਾਲ ਹੈ।" ਪਰ ਕੁਝ ਪੰਛੀਆਂ ਨੇ ਉਸ ਦੀ ਗੱਲ ਨਾ ਸੁਣੀ ਅਤੇ ਉਹ ਫਸ ਗਏ। ਸ਼ਿਕਾਰੀ ਨੇ ਖੁਸ਼ ਹੋ ਕੇ ਆਪਣਾ ਡੰਡਾ ਚੱਕਿਆ। ਘੁੱਗੀ ਨੇ ਡਰੇ ਹੋਏ ਪੰਛੀਆਂ ਵੱਲ ਵੇਖ ਕੇ ਕਿਹਾ, "ਅਸੀਂ ਉਹਨਾਂ ਨੂੰ ਛੁਡਾ ਨਹੀਂ ਸਕਦੇ। ਜੇ ਅਸੀਂ ਮਿਲ ਕੇ ਯਤਨ ਕਰੀਏ ਤਾਂ ਸ਼ਿਕਾਰੀ ਨੂੰ ਹਰਾਇਆ ਜਾ ਸਕਦਾ ਹੈ।" ਕਾਂ ਨੇ ਸੋਚਿਆ, ਇਹ ਬਹੁਤ ਖ਼ਤਰਨਾਕ ਕੰਮ ਹੈ। ਜੇ ਸ਼ਿਕਾਰੀ ਨੇ ਸਾਨੂੰ ਵੀ ਫੜ ਲਿਆ ਤਾਂ? ਪਰ ਫਿਰ ਵੀ ਉਸ ਦੇ ਦਿਲ ਵਿੱਚ ਘੁੱਗੀ ਦੀਆਂ ਗੱਲਾਂ ਗੂੰਜਣ ਲੱਗੀਆਂ, ਦੋਸਤੀ ਦਾ ਮਤਲਬ ਇਕੱਠੇ ਰਹਿਣਾ ਹੈ, ਸਿਰਫ਼ ਚੰਗੇ ਸਮੇਂ ਨਹੀਂ, ਬੁਰੇ ਸਮੇਂ ਵੀ। ਕਾਂ ਨੇ ਆਪਣੀ ਸਾਰੀ ਹਿੰਮਤ ਇਕੱਠੀ ਕੀਤੀ ਤੇ ਬੋਲਿਆ, "ਠੀਕ ਹੈ, ਅਸੀਂ ਮਿਲ ਕੇ ਯਤਨ ਕਰਾਂਗੇ। ਘੁੱਗੀਏ, ਤੂੰ ਪੰਛੀਆਂ ਨੂੰ ਹਿੰਮਤ ਦੇ, ਮੈਂ ਆਪਣੀ ਚੋਂਚ ਨਾਲ ਜਾਲ ਕੱਟਾਂਗਾ।"
ਘੁੱਗੀ ਉੱਚੀ ਕੂੰ-ਕੂੰ ਮਾਰ ਕੇ ਫਸੇ ਪੰਛੀਆਂ ਦਾ ਹੌਸਲਾ ਵਧਾਉਣ ਲੱਗੀ। ਉਸ ਦੀ ਮਿੱਠੀ ਆਵਾਜ਼ ਨੇ ਡਰੇ ਹੋਏ ਪੰਛੀਆਂ ਨੂੰ ਸਹਾਰਾ ਦਿੱਤਾ। ਉੱਧਰ ਕਾਂ ਆਪਣੀ ਤੇਜ਼ ਚੋਂਚ ਨਾਲ ਜਾਲ ਦੀਆਂ ਗੰਢਾਂ ਕੱਟਣ ਲੱਗਾ। ਕੁਝ ਹੋਰ ਪੰਛੀ ਵੀ ਉਸ ਦੇ ਨਾਲ ਜੁੜ ਗਏ। ਸ਼ਿਕਾਰੀ ਹੈਰਾਨ ਰਹਿ ਗਿਆ। ਉਹ ਸੋਚਦਾ ਸੀ ਕਿ ਪੰਛੀ ਘਬਰਾਹਟ ਵਿੱਚ ਫਸੇ ਰਹਿਣਗੇ, ਪਰ ਇੱਥੇ ਤਾਂ ਸਾਰੇ ਮਿਲ ਕੇ ਉਸ ਦੀ ਯੋਜਨਾ ਖ਼ਰਾਬ ਕਰ ਰਹੇ ਹਨ। ਆਖ਼ਰ ਲੰਮੀ ਜੱਦੋ-ਜਹਿਦ ਤੋਂ ਬਾਅਦ ਜਾਲ ਕੱਟਿਆ ਗਿਆ ਤੇ ਪੰਛੀ ਆਜ਼ਾਦ ਹੋ ਗਏ। ਸਾਰੇ ਉੱਡ ਕੇ ਅਸਮਾਨ ਵਿੱਚ ਚੱਕਰ ਲਾਉਣ ਲੱਗੇ। ਉਹਨਾਂ ਦੀਆਂ ਖੁਸ਼ੀਆਂ ਭਰੀਆਂ ਚੀਕਾਂ ਸਾਰੇ ਜੰਗਲ ਵਿੱਚ ਗੂੰਜਣ ਲੱਗੀਆਂ। ਸ਼ਿਕਾਰੀ ਗੁੱਸੇ ਨਾਲ ਜਾਲ ਸਮੇਟ ਕੇ ਵਾਪਸ ਚਲਾ ਗਿਆ। ਉਸ ਨੇ ਕਸਮ ਖਾਈ ਕਿ ਉਹ ਮੁੜ ਇੱਥੇ ਨਹੀਂ ਆਵੇਗਾ। ਸ਼ਿਕਾਰੀ ਦੇ ਜਾਣ ਤੋਂ ਬਾਅਦ ਕੁਝ ਹੀ ਦਿਨਾਂ ਬਾਅਦ ਜੰਗਲ ਵਿੱਚ ਹੋਰ ਇੱਕ ਵੱਡੀ ਮੁਸੀਬਤ ਆਈ। ਗਰਮੀ ਦੇ ਦਿਨ ਸਨ ਅਤੇ ਇੱਕ ਦਿਨ ਕਿਸੇ ਨੇ ਜੰਗਲ ਦੇ ਕੰਢੇ ਅੱਗ ਲਾ ਦਿੱਤੀ। ਹਵਾ ਦੇ ਕਾਰਨ ਅੱਗ ਤੇਜ਼ੀ ਨਾਲ ਫੈਲਣ ਲੱਗੀ। ਪੰਛੀ ਡਰ ਕੇ ਇੱਧਰ-ਉੱਧਰ ਉੱਡਣ ਲੱਗੇ। ਜਾਨਵਰ ਵੀ ਘਬਰਾਹਟ ਵਿੱਚ ਇੱਧਰ-ਉੱਧਰ ਭੱਜ ਰਹੇ ਸਨ। ਘੁੱਗੀ ਨੇ ਕਾਂ ਵੱਲ ਵੇਖ ਕੇ ਕਿਹਾ, "ਕਾਂ ਭਰਾ, ਜੇ ਅਸੀਂ ਕੁਝ ਨਾ ਕੀਤਾ ਤਾਂ ਸਾਰਾ ਜੰਗਲ ਸੜ ਜਾਵੇਗਾ। ਸਾਨੂੰ ਆਪਣੇ ਘਰ ਬਚਾਉਣਾ ਹੈ।" ਕਾਂ ਨੇ ਸੋਚਿਆ, "ਅੱਗ ਨੂੰ ਬੁਝਾਉਣਾ ਤਾਂ ਅਸੰਭਵ ਹੈ, ਪਰ ਜੇ ਅਸੀਂ ਇਕੱਠੇ ਹੋ ਕੇ ਯਤਨ ਕਰੀਏ ਤਾਂ ਸ਼ਾਇਦ ਅੱਗ ਦੇ ਫੈਲਾਅ ਨੂੰ ਰੋਕ ਸਕੀਏ।" ਦੋਵਾਂ ਨੇ ਇੱਕ ਯੋਜਨਾ ਬਣਾਈ। ਉਹ ਛੋਟੀ ਝੀਲ ਵੱਲ ਉੱਡੇ, ਚੋਂਚ ਵਿੱਚ ਪਾਣੀ ਭਰਿਆ ਤੇ ਅੱਗ ਉੱਤੇ ਡਾਲ੍ਹਣ ਲੱਗੇ। ਸ਼ੁਰੂ ਵਿੱਚ ਇਹ ਬੇਵਕੂਫ਼ੀ ਜਿਹਾ ਲੱਗ ਰਿਹਾ ਸੀ, ਪਰ ਜਦੋਂ ਹੋਰ ਪੰਛੀਆਂ ਨੇ ਇਹ ਵੇਖਿਆ ਤਾਂ ਉਹ ਵੀ ਮਦਦ ਕਰਨ ਆ ਗਏ। ਹੌਲੀ-ਹੌਲੀ ਅੱਗ ਦਾ ਫੈਲਾਅ ਰੁਕਣ ਲੱਗਾ। ਜੰਗਲ ਦੇ ਕੁਝ ਹਿੱਸੇ ਬਚ ਗਏ। ਜਦੋਂ ਅੱਗ ਆਖ਼ਿਰਕਾਰ ਰੁਕੀ ਤਾਂ ਸਾਰੇ ਜੰਗਲ ਦੇ ਪੰਛੀ ਤੇ ਜਾਨਵਰ ਇਕੱਠੇ ਹੋਏ। ਉਹਨਾਂ ਨੇ ਕਾਂ ਤੇ ਘੁੱਗੀ ਦੀ ਹਿੰਮਤ ਦੀ ਤਾਰੀਫ਼ ਕੀਤੀ। ਇੱਕ ਬਜ਼ੁਰਗ ਹਿਰਨ ਨੇ ਕਿਹਾ, "ਅੱਜ ਅਸੀਂ ਸਿੱਖਿਆ ਹੈ ਕਿ ਇਕੱਠੇ ਹੋ ਕੇ ਕੋਈ ਵੀ ਮੁਸੀਬਤ ਜਿੱਤੀ ਜਾ ਸਕਦੀ ਹੈ। ਕਾਂ ਦੀ ਅਕਲ ਤੇ ਘੁੱਗੀ ਦੀ ਮਿਠਾਸ ਸਾਡੇ ਲਈ ਰਾਹ ਦਰਸ਼ਨ ਹੈ।" ਕਾਂ ਨੇ ਨਿਮਰਤਾ ਨਾਲ ਕਿਹਾ, "ਮੈਨੂੰ ਇਹ ਹਿੰਮਤ ਘੁੱਗੀ ਤੋਂ ਮਿਲੀ ਹੈ। ਜੇ ਇਹ ਨਾ ਹੁੰਦੀ ਤਾਂ ਮੈਂ ਸ਼ਾਇਦ ਡਰ ਕੇ ਪਿੱਛੇ ਹਟ ਜਾਂਦਾ।" ਘੁੱਗੀ ਨੇ ਹੱਸ ਕੇ ਕਿਹਾ, "ਦੋਸਤੀ ਦਾ ਮਤਲਬ ਹੀ ਇਹ ਹੈ ਕਿ ਅਸੀਂ ਇੱਕ ਦੂਜੇ ਨੂੰ ਹਿੰਮਤ ਦੇਈਏ।"
ਮੁਸੀਬਤ ਦੇ ਬਾਵਜੂਦ ਕਾਂ ਤੇ ਘੁੱਗੀ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ ਸੀ। ਹੁਣ ਜੰਗਲ ਦੇ ਹਰ ਪੰਛੀ ਨੂੰ ਪਤਾ ਸੀ ਕਿ ਇਹ ਦੋਵੇਂ ਸੱਚਮੁੱਚ ਇੱਕ ਦੂਜੇ ਲਈ ਬਣੇ ਹਨ। ਪਰ ਸੱਚੇ ਰਿਸ਼ਤੇ ਦੀ ਸਭ ਤੋਂ ਵੱਡੀ ਪਰਖ ਤਦ ਹੁੰਦੀ ਹੈ ਜਦੋਂ ਕੁਰਬਾਨੀ ਦੀ ਘੜੀ ਆਉਂਦੀ ਹੈ। ਇੱਕ ਦਿਨ ਕਾਂ ਨੂੰ ਗੰਭੀਰ ਬਿਮਾਰੀ ਲੱਗ ਗਈ। ਉਸ ਦੇ ਪਰ ਥੱਕੇ ਹੋਏ, ਆਵਾਜ਼ ਕੰਬਦੀ ਹੋਈ ਤੇ ਚੋਂਚ ਵੀ ਸੁੱਕ ਗਈ। ਉਹ ਉੱਡ ਨਹੀਂ ਸਕਦਾ ਸੀ। ਘੁੱਗੀ ਨੇ ਉਸ ਦੇ ਨੇੜੇ ਬੈਠ ਕੇ ਕਿਹਾ, "ਕਾਂ ਭਰਾ, ਤੂੰ ਚਿੰਤਾ ਨਾ ਕਰ, ਮੈਂ ਤੇਰੀ ਦੇਖਭਾਲ ਕਰਾਂਗੀ।" ਕਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਘੁੱਗੀਏ, ਹੁਣ ਮੇਰਾ ਸਮਾਂ ਨੇੜੇ ਹੈ। ਮੈਨੂੰ ਨਹੀਂ ਲੱਗਦਾ ਮੈਂ ਬਚਾਂਗਾ। ਤੂੰ ਆਪਣੀ ਜ਼ਿੰਦਗੀ ਜੀ, ਮੇਰੇ ਲਈ ਆਪਣਾ ਸਮਾਂ ਬਰਬਾਦ ਨਾ ਕਰ।" ਘੁੱਗੀ ਨੇ ਪਿਆਰ ਨਾਲ ਕਿਹਾ, "ਦੋਸਤੀ ਦਾ ਮਤਲਬ ਮੁਸੀਬਤ ਵਿੱਚ ਨਾਲ ਨਿਭਾਉਣਾ ਹੈ। ਜੇ ਮੈਂ ਤੈਨੂੰ ਛੱਡ ਦਿਆਂ ਤਾਂ ਮੇਰੀ ਦੋਸਤੀ ਝੂਠੀ ਹੋ ਜਾਵੇਗੀ।" ਉਹ ਕਾਂ ਲਈ ਦਾਣੇ ਲਿਆਉਂਦੀ, ਪਾਣੀ ਭਰ ਕੇ ਲਿਆਉਂਦੀ ਅਤੇ ਦਿਨ-ਰਾਤ ਉਸ ਦੀ ਸੰਭਾਲ ਕਰਦੀ ਰਹਿੰਦੀ। ਘੁੱਗੀ ਨੇ ਆਪਣੇ ਘਰ ਦੇ ਦਾਣੇ ਵੀ ਕਾਂ ਨੂੰ ਖਵਾ ਦਿੱਤੇ। ਉਸ ਨੇ ਕਈ ਵਾਰ ਆਪਣੀ ਭੁੱਖ ਮਾਰੀ, ਪਰ ਕਾਂ ਨੂੰ ਪਹਿਲਾਂ ਖਾਣ ਲਈ ਦਿੱਤਾ। ਹੌਲੀ-ਹੌਲੀ ਕਾਂ ਦੀ ਤਬੀਅਤ ਸੁਧਰਨ ਲੱਗੀ। ਉਸ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਸ ਨੇ ਘੁੱਗੀ ਨੂੰ ਕਿਹਾ, "ਮੈਂ ਤੈਨੂੰ ਕਦੇ ਭੁੱਲ ਨਹੀਂ ਸਕਦਾ। ਤੂੰ ਮੇਰੀ ਜ਼ਿੰਦਗੀ ਬਚਾਈ ਹੈ। ਇਹ ਤੇਰਾ ਸੱਚਾ ਪਿਆਰ ਤੇ ਕੁਰਬਾਨੀ ਹੈ ਜੋ ਮੈਨੂੰ ਨਵੀਂ ਜ਼ਿੰਦਗੀ ਦੇ ਰਹੀ ਹੈ।" ਹੁਣ ਕਾਂ ਸਮਝ ਗਿਆ ਸੀ ਕਿ ਜ਼ਿੰਦਗੀ ਵਿੱਚ ਨਾ ਰੰਗ, ਨਾ ਆਵਾਜ਼, ਨਾ ਹੀ ਚਲਾਕੀ, ਸਗੋਂ ਦਿਲ ਦੀ ਸਾਦਗੀ ਤੇ ਪਿਆਰ ਸਭ ਤੋਂ ਵੱਡੀ ਦੌਲਤ ਹੈ। ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੀ ਅਕਲ ਸਿਰਫ਼ ਚੰਗੇ ਕੰਮਾਂ ਲਈ ਵਰਤੇਗਾ। ਕਾਂ ਤੇ ਘੁੱਗੀ ਦੀ ਦੋਸਤੀ ਹੁਣ ਸਾਰੇ ਜੰਗਲ ਵਿੱਚ ਪ੍ਰੇਰਣਾ ਬਣ ਗਈ ਸੀ। ਪਰ ਹਰ ਕਿਸੇ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਤੋਤਾ ਕਹਿੰਦਾ ਸੀ, "ਘੁੱਗੀਏ, ਤੂੰ ਇਤਨੀ ਸੁੰਦਰ ਹੈਂ, ਤੇਰੀ ਆਵਾਜ਼ ਇਤਨੀ ਮਿੱਠੀ ਹੈ, ਤੂੰ ਇਸ ਕਾਲੇ ਕਾਂ ਨਾਲ ਦੋਸਤੀ ਕਿਉਂ ਰੱਖਦੀ ਹੈਂ?" ਐਨਾ ਵੀ ਕਹਿੰਦੀ, "ਤੈਨੂੰ ਆਪਣੇ ਵਰਗੇ ਪੰਛੀਆਂ ਨਾਲ ਰਹਿਣਾ ਚਾਹੀਦਾ ਹੈ। ਕਾਂ ਤਾਂ ਬਦਨਾਮ ਹੈ ਚਲਾਕੀ ਅਤੇ ਕਰਕੱਥ ਆਵਾਜ਼ ਵਾਲਾ।" ਘੁੱਗੀ ਮੁਸਕਰਾਉਂਦਿਆਂ ਕਹਿੰਦੀ, "ਰੰਗ ਜਾਂ ਆਵਾਜ਼ ਦੋਸਤੀ ਦਾ ਮਾਪਦੰਡ ਨਹੀਂ ਹੁੰਦੇ।
ਅਸਲੀ ਸੁੰਦਰਤਾ ਦਿਲ ਦੀ ਹੁੰਦੀ ਹੈ, ਜੋ ਕਾਂ ਕੋਲ ਹੈ। ਇੱਕ ਦਿਨ ਜੰਗਲ ਵਿੱਚ ਗਿੱਦੜੀ ਆਈ। ਉਸ ਨੇ ਪੰਛੀਆਂ ਦੇ ਆਂਡਿਆਂ ਉੱਤੇ ਨਿਗਾਹ ਰੱਖੀ। ਜਦੋਂ ਉਹ ਘੁੱਗੀ ਦੇ ਘੋਂਸਲੇ ਵੱਲ ਵਧੀ ਤਾਂ ਕਾਂ ਨੇ ਆਪਣੀ ਅਕਲ ਨਾਲ ਇੱਕ ਯੋਜਨਾ ਬਣਾਈ। ਉਸ ਨੇ ਤੇਜ਼ੀ ਨਾਲ ਗਿੱਦੜੀ ਉੱਤੇ ਝਪਟਾ ਮਾਰਿਆ ਅਤੇ ਉਸ ਦੀ ਪੂੰਛ ਪਕੜ ਲਈ। ਹੋਰ ਪੰਛੀ ਵੀ ਚੀਕਣ ਲੱਗੇ। ਗਿੱਦੜੀ ਡਰ ਕੇ ਭੱਜ ਗਈ। ਘੁੱਗੀ ਨੇ ਕਿਹਾ, "ਵੇਖਿਆ, ਤੇਰੀ ਅਕਲ ਸੱਚਮੁੱਚ ਸਭ ਨੂੰ ਬਚਾਉਂਦੀ ਹੈ, ਜਦੋਂ ਇਹ ਸਹੀ ਕੰਮ ਲਈ ਵਰਤੀ ਜਾਂਦੀ ਹੈ।" ਹੁਣ ਸਾਰੇ ਪੰਛੀਆਂ ਨੂੰ ਅਹਿਸਾਸ ਹੋ ਗਿਆ ਕਿ ਕਾਂ ਅਤੇ ਘੁੱਗੀ ਸਿਰਫ਼ ਦੋਸਤ ਹੀ ਨਹੀਂ, ਸਗੋਂ ਉਹਨਾਂ ਦਾ ਮਾਰਗਦਰਸ਼ਨ ਵੀ ਹਨ। ਉਹਨਾਂ ਨੇ ਸਿੱਖਿਆ ਕਿ ਜੰਗਲ ਵਿੱਚ ਰਹਿਣ ਲਈ ਮਿਲ-ਜੁਲ ਕੇ ਰਹਿਣਾ ਸਭ ਤੋਂ ਜ਼ਰੂਰੀ ਹੈ। ਸਮਾਂ ਬੀਤਦਾ ਗਿਆ। ਕਾਂ ਤੇ ਘੁੱਗੀ ਦੀ ਕਹਾਣੀ ਹੁਣ ਕੇਵਲ ਇੱਕ ਦੋਸਤੀ ਦੀ ਕਹਾਣੀ ਨਹੀਂ ਰਹੀ ਸੀ, ਸਗੋਂ ਸਾਰੇ ਜੰਗਲ ਲਈ ਇੱਕ ਸਬਕ ਬਣ ਗਈ ਸੀ। ਕਾਂ ਨੇ ਸਿੱਖਿਆ, ਲਾਲਚ ਹਮੇਸ਼ਾ ਨੁਕਸਾਨ ਕਰਦਾ ਹੈ, ਅਕਲ ਦਾ ਸਹੀ ਵਰਤਣਾ ਹੀ ਜੀਵਨ ਦੀ ਜਿੱਤ ਹੈ। ਘੁੱਗੀ ਨੇ ਸਿੱਖਿਆ, ਕਈ ਵਾਰ ਪਿਆਰ ਲਈ ਕੁਰਬਾਨੀ ਦੇਣੀ ਪੈਂਦੀ ਹੈ, ਮਿੱਠੀ ਬੋਲੀ ਨਾਲ ਦਿਲ ਜਿੱਤਿਆ ਜਾ ਸਕਦਾ ਹੈ। ਪ੍ਰੇਰਨਾ। ਜੰਗਲ ਦੇ ਸਾਰੇ ਜੀਵਾਂ ਨੇ ਇਹ ਗੱਲ ਮੰਨ ਲਈ ਕਿ ਦੋਸਤੀ ਦਾ ਅਸਲ ਮਤਲਬ ਸਿਰਫ਼ ਖੁਸ਼ੀਆਂ ਸਾਂਝੀਆਂ ਕਰਨਾ ਨਹੀਂ, ਸਗੋਂ ਮੁਸੀਬਤ ਵਿੱਚ ਵੀ ਨਾਲ ਖੜ੍ਹੇ ਰਹਿਣਾ ਹੈ। ਰੰਗ, ਰੂਪ ਜਾਂ ਆਵਾਜ਼ ਨਹੀਂ, ਸਗੋਂ ਦਿਲ ਦੀ ਨੇਕੀ ਹੀ ਅਸਲੀ ਸ਼ੋਭਾ ਹੈ। ਇਸ ਤਰ੍ਹਾਂ ਕਾਂ ਤੇ ਘੁੱਗੀ ਦੀ ਕਹਾਣੀ ਸਾਰੇ ਜੰਗਲ ਲਈ ਪ੍ਰੇਰਨਾ ਬਣ ਗਈ। ਉਹਨਾਂ ਦੀ ਦੋਸਤੀ ਨੇ ਸਬੂਤ ਦਿੱਤਾ ਕਿ ਜੇ ਦਿਲ ਸਾਫ਼ ਹੋਵੇ ਤਾਂ ਕਾਲਾ ਤੇ ਸੁੰਦਰ ਇਕੱਠੇ ਮਿਲ ਕੇ ਦੁਨੀਆ ਨੂੰ ਰੌਸ਼ਨ ਕਰ ਸਕਦੇ ਹਨ। ਇਹ ਸੀ ਜੀ ਅੱਜ ਦੀ ਕਹਾਣੀ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਣਾ ਜੀ। ਇਸੇ ਤਰ੍ਹਾਂ ਅਸੀਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।